ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਠਾਰਾਂ ਤਰੀਕ ਦੇ ਦਸਵੇਂ ਮਹੀਨੇ ਦੇ ਰਿਸ਼ਤੇ ਨਵੇਂ ਦੇਖੋ ਜੀ। ਸਾਰੇ ਪਰਿਵਾਰਾਂ ਦੇ ਨੰਬਰਾਂ ਸਮੇਤ ਆ, ਕੁੜੀਆਂ ਅਤੇ ਮੁੰਡਿਆਂ ਦੇ ਰਿਸ਼ਤੇ ਨੰਬਰਾਂ ਸਮੇਤ ਦੇਖੋ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਹੈਗਾ ਜੱਟ ਸਿੱਖ ਅੰਮ੍ਰਿਤਧਾਰੀ ਪ੍ਰਾਈਵੇਟ ਟੀਚਰ ਮੁੰਡੇ ਦਾ ਰਿਸ਼ਤਾ, ਜਲੰਧਰ। ਵਧੀਆ ਕੋਠੀ ਪਾਈ ਆ, ਮਾਤਾ ਨੂੰ ਸਰਕਾਰੀ ਪੈਨਸ਼ਨ ਆਉਂਦੀ ਆ। ਮੁੰਡੇ ਦੀ ਪੜ੍ਹਾਈ ਬੀਐਸਸੀ, ਐਮਐਸਸੀ, ਬੀਐਡ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਗਿਆਰਾਂ, ਭਰਾ ਇੱਕ ਮੈਰਿਡ ਆ, ਪਿਤਾ ਸਵਰਗਵਾਸ, ਸਾਰਾ ਪਰਿਵਾਰ ਅੰਮ੍ਰਿਤਧਾਰੀ, ਮੁੰਡਾ ਕਨਵੈਂਟ ਸਕੂਲ ਟੀਚਰ, ਚੰਗੀ ਸੈਲਰੀ ਆ। ਚੰਗੀ ਸੈਲਰੀ ਲਈ ਕੁੜੀ ਜੱਟ ਸਿੱਖ ਪੜ੍ਹੀ ਲਿਖੀ ਹੋਵੇ, ਮੰਗ ਕੋਈ ਨਹੀਂ, ਕੁੜੀ ਅੰਮ੍ਰਿਤਧਾਰੀ ਜਾਂ ਅੰਮ੍ਰਿਤਧਾਰੀ ਵਿਚਾਰ ਹੋਣ, ਉਹੀ ਸੰਪਰਕ ਕਰਿਓ ਜੀ ਰਿਸ਼ਤੇ ਲਈ। ਪਰਿਵਾਰ ਦਾ ਨੰਬਰ ਹੈ ਨੌਂ ਚਾਰ ਛੇ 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 ਪੰਜ ਪੰਜ ਨੌਂ ਦੋ ਇੱਕ। ਅਗਲਾ ਰਿਸ਼ਤਾ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ ਬਾਈ ਇੱਕ ਦੋ ਹਜ਼ਾਰ ਦਾ ਬਰਥ, ਹਾਈਟ ਛੇ ਫੁੱਟ ਤਿੰਨ ਇੰਚ। ਮੁੰਡਾ ਯੂ ਐਸ ਏ ਦਾ ਬੋਰਨ ਹੈ ਤੇ ਸਰਕਾਰੀ ਜੌਬ ਤੇ ਹੈ U S A, well settle family ਹੈ। One brother, one sister, father from Patiala, looking for tall beautiful girl, no demands, simple marriage। ਮੁੰਡਾ ਸਿੱਖ ਸਰਦਾਰ ਤੇ ਨਸ਼ੇ ਤੋਂ ਰਹਿਤ ਹੋਵੇ। ਸਾਰਾ ਪਰਿਵਾਰ ਵੈਸ਼ਨੂ ਤੇ ਨਿੱਘੇ ਸੁਭਾਅ ਦਾ ਹੈਗਾ। ਜ਼ਮੀਨ ਦਸ ਕਿੱਲੇ ਆ, ਜ਼ਿਲ੍ਹਾ ਪਟਿਆਲਾ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਇੱਕ ਪੰਜ ਸੱਤ ਇੱਕ ਦੋ ਸੱਤ ਨੌਂ ਚਾਰ, ਦੁਬਾਰਾ ਫਿਰ ਪਲੱਸ ਇੱਕ ਪੰਜ ਸੱਤ ਇੱਕ ਦੋ ਸੱਤ ਨੌਂ ਚਾਰ ਨੌਂ ਚਾਰ ਤਿੰਨ ਦੋ। ਲਾਸਟ ਤੇ ਹੈ ਜੀ ਨੰਬਰ ਹੈ ਜੀ ਪਰਿਵਾਰ ਦਾ ਪਲੱਸ ਪੰਦਰਾਂ ਸੱਤ ਸੌ ਬਾਰਾਂ ਉਨਾਸੀ ਚੁਰਾਨਵੇਂ ਬੱਤੀ। ਇਹ ਪਰਿਵਾਰ ਦਾ ਨੰਬਰ ਹੈ ਜੀ। ਜੇਕਰ ਕਿਸੇ ਨੂੰ ਨਹੀਂ ਸਮਝ ਆਉਂਦੀ, ਸਾਡੇ ਨਾਲ ਸੰਪਰਕ ਕਰਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ। ਬਾਕੀ ਰਿਸ਼ਤੇ ਲਈ ਤੁਸੀਂ ਹੈਲੋ ਦਾ ਮੈਸੇਜ ਭੇਜ ਦਿਓ WhatsApp ਤੇ ਜੀ, ਤੁਹਾਨੂੰ ਜ਼ਿਲ੍ਹਾ ਯਾਦ ਹੋਣਾ ਚਾਹੀਦਾ, ਬਾਕੀ ਨੰਬਰ ਦੇ ਦਿੰਨੇ ਆ, ਸਿੱਧੀ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਦਾ ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜ਼ਿਲ੍ਹਾ ਬਠਿੰਡੇ ਤੋਂ ਆ, ਉਮਰ ਉੱਨੀ ਸੌ ਛਿਆਨਵੇਂ, ਹਾਈਟ ਪੰਜ ਸੱਤ ਹੈ। Handsome Canadian citizen boy, plus two grade pass, ਪੜ੍ਹਾਈ ਆਨਰਸ is a French. ਪਰਿਵਾਰ ਪੜ੍ਹਿਆ ਲਿਖਿਆ ਤੇ ਪ੍ਰੋਫੈਸ਼ਨਲ ਆ। ਫਾਦਰ ਡਾਕਟਰ ਹੈ ਕੈਨੇਡਾ ਮੁੰਡੇ ਦੇ, Only elder sister doctor Canada, grandfather and grandmother retired ਹੈ ਜੀ। ਚਾਚੇ ਦੋਵੇਂ ਐਮਡੀ ਡਾਕਟਰ ਆ ਮੁੰਡੇ ਦੇ। ਨੀਡ ਹੈ ਜੀ ਬਿਊਟੀਫੁਲ, ਸਿਆਣੀ ਤੇ ਦੇਖਭਾਲ ਕਰਨ ਵਾਲੀ ਕੁੜੀ ਦੀ ਲੋੜ ਹੈ, ਕੋਈ ਹੋਰ ਮੰਗ ਨਹੀਂ ਹੈ। Owners property is in Canada and America and India. Malwa preferent ਹੈ ਜੀ, ਮਾਲਵਾ ਨੂੰ ਪਹਿਲ ਦਿੱਤੀ ਹੈ ਰਿਸ਼ਤੇ ਲਈ। ਬਠਿੰਡਾ, ਬਰਨਾਲਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ ਤੇ ਮਾਨਸਾ ਤੇ ਲੁਧਿਆਣੇ ਨੂੰ ਰਿਸ਼ਤੇ ਲਈ ਪਹਿਲ ਹੈ। ਪਰਿਵਾਰ ਦਾ ਨੰਬਰ ਹੈ ਪਲੱਸ ਇੱਕ ਦੋ ਚਾਰ ਅੱਠ ਅੱਠ ਤਿੰਨ ਅੱਠ ਇੱਕ ਨੌਂ ਛੇ ਅੱਠ, ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਆਇਆ, ਨਾਮ ਹੈ ਜਸਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬੈਨੀਪਾਲ, ਉਮਰ ਹੈ ਚੌਦਾਂ ਛੇ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ ਇੱਕ ਇੰਚ, ਦੋ ਸਾਲ ਦਾ art and craft teacher diploma, B A ਦੇ ਆਖਰੀ ਸਮੈਸਟਰ, ਨੌਂ ਏਕੜ ਜ਼ਮੀਨ ਆ, ਇੱਕ S C O Basant Avenue, Dugri, Ludhiana address ਹੈ ਜੀ। ਇੱਕ ਦੁਕਾਨ ਹੈ ਜੀ ਬੱਸ ਸਟੈਂਡ ਰੌਣੀ, ਇੱਕ ਪਲਾਟ ਹੈ ਸੌ ਗਜ਼ ਦਾ, ਧਾਂਦਰਾ ਨੇੜੇ ਬੱਸ ਸਟੈਂਡ। ਕੈਨੇਡਾ ਦਾ ਵਿਜ਼ਿਟਰ ਵੀਜ਼ਾ ਗਾ ਦੋ ਹਜ਼ਾਰ ਉਨੱਤੀ ਤੱਕ ਦਾ ਤੇ ਚੌਦਾਂ ਮਹੀਨੇ ਸਰੀ ਕੈਨੇਡਾ ਰਹਿ ਕੇ ਆਇਆ ਹੋਇਆ ਗਾ ਮੁੰਡਾ। ਪਿਤਾ ਜੀ ਸਰਕਾਰੀ ਟੀਚਰ, ਮਾਤਾ ਘਰੇਲੂ ਕੰਮਕਾਰ, ਭਰਾ ਭੈਣ ਕੋਈ ਨਹੀਂ। ਪਿੰਡ ਰੌਣੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਪੰਜ ਸੌ ਸਤਵੰਜਾ ਛਿਆਹਠ ਪੰਜ ਸੌ ਤਿੰਨ, ਇਹ ਪਰਿਵਾਰ ਦਾ ਨੰਬਰ ਸੀਗਾ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਕਪੂਰਥਲਾ, ਕਾਸਟ ਆ ਜੱਟ ਸਿੱਖ, ਗੋਤ ਹੈ ਘੁੰਮਣ, ਹਾਈਟ ਪੰਜ ਨੌ ਆ। ਜਨਮ ਹੈ ਜੀ ਦੋ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ। ਪੜ੍ਹਾਈ ਹੈ ਮਕੈਨੀਕਲ ਇੰਜੀਨੀਅਰਿੰਗ, ਕੰਮ ਹੈ manager in the technical field, ਤਨਖਾਹ ਚੁਤਾਲੀ ਹਜ਼ਾਰ ਰੁਪਈਆ ਮਹੀਨੇ ਦੀ। ਜ਼ਮੀਨ ਇੱਕ ਏਕੜ, ਪਲਾਟਸ is other. ਪਰਿਵਾਰ 'ਚ ਤਿੰਨ ਮੈਂਬਰ ਹੈ ਜੀ। ਪਿਤਾ ਜੀ ਖੇਤੀਬਾੜੀ ਤੇ ਮਾਤਾ ਜੀ ਹਾਊਸਵਾਈਫ। ਰਿਸ਼ਤਾ ਕੁੜੀ ਦੀ ਹਾਈਟ ਪੰਜ ਫੁੱਟ ਦੋ ਜਾਂ ਪੰਜ ਫੁੱਟ ਨੌਂ ਇੰਚ ਦੇ ਵਿਚਕਾਰ ਹੋਵੇ। ਉਮਰ ਹੈ ਕੁੜੀ ਦੀ ਤੇਈ ਸਾਲ ਤੋਂ ਅਠਾਈ ਸਾਲ ਤੱਕ ਹੋਵੇ। ਕੁੜੀ ਪੜ੍ਹੀ ਲਿਖੀ ਤੇ ਸਿਆਣੀ ਤੇ ਸਮਝਦਾਰ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਪਚਾਸੀ ਛੇ ਸੌ ਨੜਿਨਵੇਂ ਬਾਰਾਂ ਚਾਰ ਸੌ ਸਤਾਨਵੇਂ। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਕਰਨਵੀਰ ਸਿੰਘ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ। ਜ਼ਮੀਨ ਪਰਿਵਾਰ ਕੋਲ ਹੈ ਨਹੀਂਗੀ, ਬਿਨਾਂ ਜ਼ਮੀਨ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਮੁੰਡਾ ਬਿਲਕੁਲ ਨਸ਼ੇ ਪੱਤੇ ਤੋਂ ਰਹਿਤ ਹੈਗਾ, ਆਪਦਾ ਵਧੀਆ ਦੁੱਧ ਦਾ ਕੰਮ ਹੈਗਾ। ਉਮਰ ਹੈ ਮੁੰਡੇ ਦੀ ਇਕੱਤੀ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਚੁਰਾਨਵੇਂ। ਪੜ੍ਹਾਈ ਹੈ ਪਲੱਸ ਟੂ ਪਾਸ। ਫਾਦਰ ਹੈ ਜੀ ਐਕਸ ਸਰਵਿਸਮੈਨ। ਇੱਕ ਭੈਣ ਤੇ ਇੱਕ ਭਰਾ ਵੱਡੇ ਨੇ, ਉਹ ਦੋਹੇ ਮੈਰਿਡ ਹੈ ਜੀ। ਮੁੰਡੇ ਦੀ ਮੰਥਲੀ ਇਨਕਮ ਤੀਹ ਹਜ਼ਾਰ ਰੁਪਏ ਹੈਗੀ, ਨਸ਼ੇ ਪੱਤੇ ਤੋਂ ਰਹਿਤ ਹੈ। ਰਿਸ਼ਤਾ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਪਰਿਵਾਰ ਦੀ ਇੱਜ਼ਤ ਕਰੇ। ਨੰਬਰ ਨੋਟ ਕਰੋ, ਅਠਾਨਵੇਂ ਅੱਠ ਸੌ ਸਤਾਸੀ ਸਤਵੰਜਾ ਨੌ ਸੌ ਬਿਆਸੀ। ਅਗਲਾ ਰਿਸ਼ਤਾ ਹੈ, ਨਾਮ ਹੈ ਸਿੰਘ, ਅੰਮ੍ਰਿਤਧਾਰੀ ਹੈ ਮੁੰਡਾ, ਉਮਰ ਉੱਨੀ ਸੌ ਨੜਿਨਵੇਂ, ਮੁੰਡਾ ਡਾਕਟਰ ਹੈ ਜੀ, B A M S full form ਤੇ ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਜਲੰਧਰ ਹੈ, ਜ਼ਮੀਨ ਸੱਤ ਕਿੱਲੇ ਹੈ, ਇੱਕ ਭੈਣ ਤੇ ਇੱਕ ਭਰਾ ਮੈਰਿਡ ਇਨ ਨਿਊਜ਼ੀਲੈਂਡ। ਫਾਦਰ ਮੁੰਡੇ ਦੇ ਗਵਰਨਮੈਂਟ ਜੌਬ ਤੇ ਮਦਰ ਹਾਊਸ ਵਾਈਫ ਹੈ ਜੀ। ਡਿਮਾਂਡ ਹੈ ਜੀ girl beautiful, good Sikh family, well educated ਹੋਵੇ। ਨੰਬਰ ਨੋਟ ਕਰੋ, ਛੇ ਜ਼ੀਰੋ ਜ਼ੀਰੋ ਪੰਜ ਜ਼ੀਰੋ ਛੇ ਪੰਜ ਦੋ ਦੋ ਤਿੰਨ।
ਅਗਲੇ ਰਿਸ਼ਤਾ ਆਇਆ, ਨਾਮ ਹੈ ਜੀ ਸੁਖਮੰਦਰ ਸਿੰਘ ਮੁੰਡੇ ਦਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਤੂਰ, ਜ਼ਿਲ੍ਹਾ ਮੋਗਾ, ਕੱਦ ਛੇ ਫੁੱਟ ਹੈ, ਉਮਰ ਬਾਰਾਂ ਤਰੀਕ ਪੰਜਵਾਂ ਮਹੀਨਾ ਉੱਨੀ ਸੌ ਤਰਾਨਵੇਂ, ਫਾਦਰ ਖੇਤੀਬਾੜੀ, ਪੜ੍ਹਾਈ ਮੁੰਡੇ ਨੇ ਦਸਵੀਂ ਤੋਂ ਲੈ ਕੇ ਬਾਰ੍ਹਵੀਂ from Government Senior Secondary School Bhinder Kalan, two year I T I with the fitter trade and one year apprenticeship training ਹੈ ਜੀ, mechanical diploma from L L R M College Ajitwal Moga. ਰਿਸ਼ਤਾ ਸਿੰਪਲ ਪੜ੍ਹੀ ਲਿਖੀ ਕੁੜੀ ਦਾ ਹੋਵੇ ਜੀ, ਮੁੰਡਾ ਨਸ਼ਾ ਰਹਿਤ, ਵਧੀਆ ਸੋਹਣਾ। ਨੰਬਰ ਨੋਟ ਕਰੋ ਅੱਠ ਦੋ ਅੱਠ ਤਿੰਨ ਅੱਠ ਦੋ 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 ਪੰਜ ਅੱਠ, ਅੱਠ ਦੋ ਅੱਠ ਅੱਠ ਤਿੰਨ ਦੋ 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 ਅੱਠ ਪੰਜ। ਅਗਲਾ ਰਿਸ਼ਤਾ ਹੈ, ਨਾਮ ਹੈ ਜੀ ਮੁੰਡੇ ਦਾ ਮਨਪ੍ਰੀਤ ਸਿੰਘ, ਜ਼ਿਲ੍ਹਾ ਬਠਿੰਡਾ, ਉਮਰ ਸਤੰਬਰ ਉੱਨੀ ਸੌ ਸਤਾਨਵੇਂ, ਪੜ੍ਹਾਈ ਹੈ ਜੀ ਵੈਟਰਨਰੀ ਡਿਪਲੋਮਾ, ਜ਼ਮੀਨ ਤਿੰਨ ਕਿੱਲੇ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਨ, ਵਧੀਆ ਘਰ ਤੇ ਪਰਿਵਾਰ ਹੈ, ਮੁੰਡਾ ਨਸ਼ਾ ਰਹਿਤ ਹੈ ਜੀ। ਰਿਸ਼ਤਾ ਘਰੇਲੂ ਕੁੜੀ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਸੀ ਨੌਂ ਤਿੰਨ ਤਿੰਨ ਸਤਾਹਠ ਨੌਂ ਚੁਰਾਨਵੇਂ। ਅਗਲਾ ਰਿਸ਼ਤਾ ਹੈ, ਨਾਮ ਹੈ ਭਰਪੂਰ ਸਿੰਘ ਹੈਪੀ ਮੁੰਡੇ ਦਾ, ਹਾਈਟ ਪੰਜ ਫੁੱਟ ਦਸ ਇੰਚ, ਪਿਤਾ ਜੀ ਮੁੰਡੇ ਦੇ ਖੇਤੀਬਾੜੀ ਤੇ ਮਾਤਾ ਜੀ ਹਾਊਸਵਾਈਫ, ਇੱਕ ਭੈਣ ਪੀਆਰ ਇਨ ਕੈਨੇਡਾ, ਜ਼ਿਲ੍ਹਾ ਮੋਗਾ, ਉਮਰ ਉੱਨੀ ਸੌ ਪਚਾਨਵੇਂ ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਡਿਪਲੋਮਾ ਇਲੈਕਟ੍ਰੀਕਲ ਦਾ, ਇੰਜੀਨੀਅਰਿੰਗ ਕੰਪਿਊਟਰ ਐਪਲੀਕੇਸ਼ਨ the, job as a relationship manager at H D F C Bank I T Bargari. ਮੁੰਡਾ ਮੋਨਾ ਤੇ ਨਸ਼ਾ ਰਹਿਤ, ਸੋਹਣਾ ਸੁਨੱਖਾ, ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ ਚੁਰਾਨਵੇਂ ਸੱਤ ਤਿੰਨ ਤਿੰਨ ਬੱਤੀ ਇੱਕ ਅੱਠ ਤਿੰਨ। ਅਗਲਾ ਰਿਸ਼ਤਾ ਹੈ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਵੈਸ਼ਨੂੰ ਪਰਿਵਾਰ ਹੈ ਸਾਰਾ, ਨਾਮ ਹੈ ਮੁੰਡੇ ਦਾ ਸੁਖਵੀਰ ਸਿੰਘ ਤੇ ਗੋਤ ਹੈ ਸੰਧੂ, ਉਮਰ ਉੱਨੀ ਸੌ ਚੁਰਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਜ਼ਮੀਨ ਢਾਈ ਕਿੱਲੇ ਆ ਗਈ, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੈ, ਇੱਕ ਮੁੰਡੇ ਦੀ ਭੈਣ ਅਮਰੀਕਾ ਗਈ ਹੋਈ ਹੈ, ਘਰ ਤੇ ਪਰਿਵਾਰ ਵਧੀਆ ਪਾਇਆ ਹੋਇਆ, ਵੈਸ਼ਨੂੰ ਆ ਪਰਿਵਾਰ, ਰਿਸ਼ਤਾ ਸਿੰਪਲ ਤੇ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਪੰਜ ਸੱਤ ਦੋ ਉਣਹੱਤਰ ਤਿਰਾਨਵੇਂ ਪੰਜ ਇੱਕ ਛੇ। ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਪਰਿਵਾਰਾਂ ਦੇ ਮੁੰਡੇ ਕੁੜੀਆਂ ਦੇ ਨੰਬਰ ਸਮੇਤ ਹੈ ਜੀ। ਅਗਲਾ ਰਿਸ਼ਤਾ ਆਇਆ, ਨਾਮ ਹੈ ਜੀ ਮੁੰਡੇ ਦਾ ਗੁਰਪ੍ਰਤਾਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ ਪੰਜ ਤਰੀਕ ਅੱਠਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਪੜ੍ਹਾਈ ਬੀਟੈਕ ਇੰਜੀਨੀਅਰਿੰਗ ਛੇ ਬੈਂਡ ਆਈਲੈਟਸ ਚੋਂ, now working in Dubai as a truck driver, ਇੱਕ ਟਰੱਕ ਆਪਣਾ ਗਾ ਮੁੰਡੇ ਦਾ ਜੀ। ਵਿਲੇਜ ਆ ਨੀਅਰ ਜੀਰਾ ਫਿਰੋਜ਼ਪੁਰ ਤੋਂ ਰਿਸ਼ਤਾ ਮੁੰਡੇ ਦਾ, ਫਾਦਰ ਰਿਟਾਇਰਡ ਗਵਰਨਮੈਂਟ ਜੌਬ ਤੇ ਮਦਰ ਹਾਊਸ ਵਾਈਫ ਆ, ਜ਼ਮੀਨ ਢਾਈ ਕਿੱਲੇ ਔਨ ਲਿੰਕ ਰੋਡ ਤੇ, ਇੱਕ ਸਿਸਟਰ ਮੈਰਿਡ ਆ, ਰਿਸ਼ਤਾ ਕੁੜੀ ਪੜ੍ਹੀ ਲਿਖੀ ਦਾ ਹੋਵੇ। ਨੰਬਰ ਨੋਟ ਕਰੋ ਇਕਾਨਵੇਂ ਜ਼ੀਰੋ ਜ਼ੀਰੋ ਇਕਿਆਸੀ ਤੇਤੀ ਤੇਰਾਂ। ਅਗਲਾ ਰਿਸ਼ਤਾ ਹੈ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਭੁੱਲਰ, ਉਮਰ ਚੌਵੀ ਸਾਲ, ਪਿੰਡ ਹੈ ਜੀ ਸਾਹਿਬ ਚੰਦ, ਪੜ੍ਹਾਈ ਪਲੱਸ ਟੂ ਪਾਸ, ਕੰਮ ਖੇਤੀਬਾੜੀ ਦਾ, ਜ਼ਮੀਨ ਛੇ ਕਿੱਲੇ ਆ, ਕੁੜੀ ਸੋਹਣੀ ਤੇ ਕੰਮਕਾਰ ਘਰ ਦਾ ਜਾਣਦੀ ਹੋਵੇ, ਮੁੰਡਾ ਸੋਹਣਾ ਤੇ ਨਸ਼ਾ ਰਹਿਤ, ਵਧੀਆ ਘਰ ਤੇ ਪਰਿਵਾਰ ਆ। ਨੰਬਰ ਨੋਟ ਕਰੋ ਪਚਾਨਵੇਂ ਨੌਂ ਛੱਬੀ ਚੁਹੱਤਰ ਨੌਂ ਇਕੱਤੀ।
ਅਗਲਾ ਰਿਸ਼ਤਾ ਆਇਆ, ਨਾਮ ਹੈ ਸਿੰਘ, ਜ਼ਿਲ੍ਹਾ ਮੋਗੇ ਤੋਂ ਆ, ਪੜ੍ਹਾਈ plus two, I T I, welder and computer, ਭਰਾ ਇੱਕ ਕੈਨੇਡਾ ਪੀਆਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ ਉੱਨੀ ਸੌ ਬਾਨਵੇਂ, ਮਾਤਾ ਪਿਤਾ ਦਾ ਸੁਪਰ ਵੀਜ਼ਾ, ਕੰਮ ਹੈ ਜੀ ਤੀਹ ਕਿੱਲਿਆਂ ਦੀ ਖੇਤੀ ਕਰਦਾ ਹੈਗਾ, ਆਪਣੇ ਕੋਲ ਜ਼ਮੀਨ ਆ ਅੱਠ ਕਿੱਲੇ। ਦੋਵੇਂ ਭਰਾ ਤੇ ਪਰਿਵਾਰ ਵੈਸ਼ਨੂ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਪੜ੍ਹੀ ਲਿਖੀ ਦਾ। ਨੰਬਰ ਨੋਟ ਕਰੋ ਚੁਰਾਨਵੇਂ ਇੱਕ ਸੌ ਉਨਾਸੀ ਤਰਵੰਜਾ ਚਾਰ ਸੌ ਨੱਬੇ। ਅਗਲੇ ਤਿੰਨ ਰਿਸ਼ਤੇ ਹੈ ਜੀ ਕੁੜੀਆਂ ਦੇ ਨੰਬਰ ਸਮੇਤ। ਰਿਸ਼ਤਾ ਹੈ ਜੀ, ਕੁੜੀ ਦਾ ਨਾਮ ਹੈ ਕੌਰ, ਪਤਾ ਖੰਨਾ, ਕਾਸਟ ਹੈ ਜੱਟ ਸਿੱਖ, ਗੋਤ ਆ ਭਾਟੀ ਤੇ ਪੂਨੀਆ, ਉਮਰ ਹੈ ਉੱਨੀ ਸੌ ਪਚਾਨਵੇਂ, ਕੱਦ ਕੁੜੀ ਦਾ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਡੀ ਆਰ ਬੀ ਡੀ ਐਸ, ਮਤਲਬ ਡਾਕਟਰ ਹੈ ਲੜਕੀ। ਭਰਾ ਇੱਕ ਸਟੱਡੀ ਇਨ ਆਸਟ੍ਰੇਲੀਆ, ਪਿਤਾ ਖੇਤੀਬਾੜੀ ਬਿਜ਼ਨਸ, ਮਾਤਾ ਜੀ ਹਾਊਸਵਾਈਫ, ਸਿੱਖ ਫੈਮਿਲੀ ਹੈ ਜੀ। ਮੰਗ ਹੈ ਜੀ ਮੁੰਡਾ ਕੈਨੇਡਾ ਆਸਟ੍ਰੇਲੀਆ ਦਾ ਪੀਆਰ ਹੋਵੇ ਤੇ ਡਾਕਟਰ ਹੋਵੇ ਤੇ ਪੰਜਾਬ ਤੋਂ ਵੀ ਰਿਸ਼ਤਾ ਲੈ ਲੈਣਗੇ, ਕਾਸਟ ਪਰ ਜੱਟ ਸਿੱਖ ਹੋਵੇ। ਨੰਬਰ ਨੋਟ ਕਰੋ ਕੁੜੀ ਵਾਲਿਆਂ ਦਾ ਚੁਰਾਨਵੇਂ ਛੇ ਸੌ ਚੁਤਾਲੀ ਸੋਲਾਂ ਛੇ ਸੌ ਗਿਆਰਾਂ। ਅਗਲਾ ਵੀ ਕੁੜੀ ਦਾ ਰਿਸ਼ਤਾ ਦਾ ਨੰਬਰ ਸਮੇਤ। ਨਾਮ ਹੈ ਕੌਰ, ਪਤਾ ਕੋਟਕਪੂਰਾ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਦੋ ਆ ਲੜਕੀ ਦਾ। ਕੰਮ ਕੁੜੀ ਕੈਨੇਡਾ ਪੀਆਰ ਹੈ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ, ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਗਾ ਲੱਗਿਆ ਤੇ ਮ- ਮੰਗ ਹੈ ਜੀ ਮੁੰਡਾ ਸੋਹਣਾ ਤੇ ਨਸ਼ੇ ਰਹਿਤ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ, ਕੈਨੇਡਾ ਵਿੱਚ ਸੈਟਲ ਹੋਵੇ। ਮਾਲਵਾ ਇਲਾਕੇ ਵਾਲੇ ਰਿਸ਼ਤੇ ਲਈ ਸੰਪਰਕ ਕਰ ਸਕਦੇ ਆ। ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰਨ ਲਈ ਪਰਿਵਾਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਬਹੱਤਰ ਪੈਂਤੀ ਅੱਠ ਸੌ ਪਚਾਸੀ। ਅਗਲਾ ਰਿਸ਼ਤਾ ਕੁੜੀ ਦਾ ਨੰਬਰ ਸਮੇਤ। ਨਾਮ ਹੈ ਕੌਰ, ਪਤਾ ਅੰਮ੍ਰਿਤਸਰ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਆ ਲੜਕੀ ਦਾ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਲੜਕੀ ਕੈਨੇਡਾ ਪੀਆਰ ਆ, ਨਰਸ ਹੈ। ਮੰਗ ਹੈ ਜੀ well educated and family oriented ਹੋਵੇ ਤੇ ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਤਰਤਾਲੀ ਛਿਆਲੀ ਇੱਕ ਸੌ ਪਚਾਸੀ। ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਮੁੰਡੇ ਕੁੜੀਆਂ ਦੇ ਨੰਬਰਾਂ ਸਮੇਤ ਸੀ ਜੀ। ਐਡ ਲਗਵਾਉਣ ਲਈ ਤੁਸੀਂ ਸਾਨੂੰ ਹੇਠਾਂ WhatsApp number ਤੇ ਆਪਦਾ ਡਾਟਾ ਭੇਜ ਕੇ ਸਾਡੇ ਚੈਨਲ ਤੋਂ ਐਡ ਲਗਵਾ ਸਕਦੇ ਹੋ ਅਤੇ ਰਿਸ਼ਤੇ ਪਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। ਧੰਨਵਾਦ ਜੀ।